ਤਾਂ ਇਹਨਾਂ ਦੀ ਸੇਫਟੀ ਕਰਨ ਡਿਊਟੀ ਹੈ ਵੀ ਜਿਹੜੇ 150-200 ਖੜਾਏ ਇਕੱਠੇ ਕਰਕੇ। ਹੋਰਾਂ ਤੋਂ ਤੁਸੀਂ ਕਹਿੰਦੇ ਵੀ ਇਕੱਲਾ ਕੈਂਡੀਡੇਟ ਅੰਦਰ ਆਵੇ, ਇਹ ਕਿਸ ਹੱਕ ਨਾਲ ਖੜਾ ਰੱਖੇ ਅੰਦਰ? ਅਫਸਰ ਤੁਸੀਂ ਸਰ ਰਹਿਣਾ ਹੈ। ਸਰਕਾਰ ਜੇ 4-6 ਮਹੀਨੇ ਬਾਅਦ, ਸਾਲ ਬਾਅਦ ਬਦਲ ਜੇਗੀ, ਆਪਾਂ ਤਾਂ ਉਰੀ, ਤੁਸੀਂ ਤਾਂ ਫਿਰ ਵੀ ਮੁਲਾਜ਼ਮ ਰਹਿਣਾ। ਤੁਹਾਨੂੰ ਨਹੀਂ ਇੰਨੀ ਜ਼ਿਆਦਾ ਸਰਕਾਰ ਦੇ ਪ੍ਰੈਸ਼ਰ ਚ ਆਉਣਾ ਚਾਹੀਦਾ। ਸਾਡੀ ਤਾਂ ਬੇਨਤੀ ਹੈ ਵੀ ਦੇਖੋ, ਇਹ ਲੋਕਾਂ ਨੂੰ ਆਪਣੀ ਆਪਣੀ ਚੋਣ ਲੜਨ ਦਿਓ, ਤੁਸੀਂ ਲਾਅ ਐਂਡ ਆਰਡਰ ਮੇਨਟੇਨ ਰੱਖੋ।
ਕਿਸੇ ਨੂੰ ਨਹੀਂ ਰੋਕਦੇ, ਸਾਰੇ ਲੰਘਣ ਦੇ ਅੰਦਰ।
ਤੁਸੀਂ ਉਰੇ ਤਾਂ ਫਾਈਲਾਂ
10-10 ਬੰਦੇ ਤਾਂ ਫਿਰ ਅੰਦਰ ਵੜੀ ਜਾਂਦੇ ਨੇ।
ਇੱਥੇ ਆ ਕੇ ਫਾਈਲਾਂ ਖੋਹੀਆਂ ਗਈਆਂ। ਆ ਦੇਖ ਲਓ ਪ੍ਰੈਸ ਵਾਲੇ।
ਖੜ ਜਾਓ, ਇੱਥੇ ਆਉਂਦੇ ਆ ਆਰਾਮ ਨਾਲ।
ਇਹਨਾਂ ਤੋਂ ਅੱਗੇ ਵੀ ਫਾਈਲਾਂ ਖੋਹੀਆਂ ਗਈਆਂ ਨੇ। ਆ ਲੇਡੀਜ਼ ਤੋਂ ਫਾਈਲਾਂ ਖੋਹੀਆਂ ਨੇ, ਲੇਡੀ ਪੁਲਿਸ ਕੋਲ ਖੜੀ ਹੈ।
ਮੇਰੀ ਅੰਦਰੋਂ ਖੋਹੀ ਗਈ ਹੈ, ਅੰਦਰੋਂ।
ਅੰਦਰ ਹੀ ਭੇਜਤੇ ਬੰਦੇ, ਅੰਦਰ ਖੋਹਣਗੇ ਇਹ। ਅਰਵਿੰਦਰ ਜੀ, ਅੰਦਰ ਫਾਈਲਾਂ ਨਾ ਖੋਹਣ।
ਅੰਦਰ ਮੇਰੀ ਖੋਹੀ ਗਈ ਹੈ।
ਆਹ ਬੰਦੇ ਦੀ ਅੰਦਰ ਫਾਈਲ ਖੋਹ ਲਈ।
ਸਰ, ਅੰਦਰ ਕੈਮਰੇ ਲੱਗੇ ਨੇ, ਜਿਹੜਾ ਕਰੂਗਾ ਪਰਚਾ ਵੀ ਰਹੂਗਾ ਨਾ ਤਾਂ ਮੈਂ ਜਾਊਂਗਾ, ਮੇਰੇ ਨਾਲ ਆਓ ਜੀ।
ਚਲੋ, ਚਲੋ, ਚਲੋ,
ਅੰਦਰ ਫਾਈਲ ਖੋਹੀ ਹੈ ਜੀ, ਅੰਦਰ। ਦੇਖੋ, ਅੰਦਰ ਖੋਹੀ ਹੈ। ਕਿਹੜੀ ਜਗ੍ਹਾ?
ਤੁਹਾਡੇ ਸਾਹਮਣੇ ਅੰਦਰ ਫਾਈਲ ਲੈ ਕੇ ਗਏ ਆ। ਸਾਡੀ ਫਾਈਲ ਹੈ, ਅੰਦਰ ਕੈਮਰਾ ਲੱਗਿਆ ਹੈ ਜੀ, ਅੰਦਰ ਕੈਮਰਾ ਲੱਗਿਆ।
ਮੇਰੇ ਡਰਾਈਵਰ ਦਾ ਫੋਨ ਖੋਹਿਆ ਆ ਹੁਣ 2 ਮਿੰਟ ਪਹਿਲਾਂ।
ਅਸੀਂ ਦੋਏ ਗਏ ਅੰਦਰੋਂ। ਕੁਝ ਨਹੀਂ ਹੋਣਾ ਇੱਥੋਂ ਸਰ, ਕੈਂਡੀਡੇਟ ਉਹਦਾ ਜਿਹੜਾ ਉਹਨੂੰ
ਨਾਲ ਦੋ ਗਵਾਹ ਨੇ ਬਸ।
ਉਹ ਫਾਈਲਾਂ ਤੁਹਾਡੇ ਸਾਹਮਣੇ ਨਹੀਂ ਖੋਹੀਆਂ? ਤੁਹਾਡੇ ਸਾਹਮਣੇ ਫਾਈਲਾਂ ਖੋਹੀਆਂ?
ਸਰ, ਮੈਂ
ਇੱਥੋਂ 100 ਬੰਦਾ ਕਿਵੇਂ ਅੰਦਰ ਆ ਗਿਆ?
ਸਰ, ਇੱਥੋਂ ਆਹ ਦੇਖੋ, ਹੁਣ ਜਦੋਂ ਆਇਆ ਉਹ
ਆਹ ਕਹੇ ਕਿ ਗੱਲ, ਹੁਣ 100 ਬੰਦਾ ਤਾਂ ਅੰਦਰ ਤੁਸੀਂ ਵਾੜ ਲਿਆ।
ਪਿੱਛੇ ਕਿਉਂ ਖੋਲ ਲਿਆ ਜੀ?
ਉੱਥੇ ਵੀ ਖੋਹੀਆਂ ਨੇ, ਉੱਥੇ ਵੀ ਖੋਹੀ ਹੈ।
ਗਵਾਹ ਜੀ, ਗਵਾਹ।
ਦੋ ਗਵਾਹ ਜਾਓ ਜੀ, ਗਵਾਹ ਤੋਂ ਦੋ ਆਪਣੇ।
ਫਿਰ ਉਹ ਨਾਲ ਕੌਣ ਗਿਆ ਤੇਰੇ? ਮੇਰੀ ਮਿਸਿਜ਼ ਹੈ ਵੀਰੇ। ਫਿਰ ਤੁਸੀਂ ਬਾਹਰ ਰਹੋਗੇ, ਉਹ ਅੰਦਰ ਹੈਗੇ ਨੇ, ਉਹ ਕਹਿੰਦਾ ਮੈਂ ਗਵਾਹ ਆ ਯਾਰ।
ਕੀ ਗੱਲ ਆ, ਹੁਣ ਤੁਸੀਂ ਕੈਂਡੀਡੇਟ ਦੇ ਪੁੱਤ ਵੀ ਨਹੀਂ ਜਾ ਸਕਦੇ। ਤੁਸੀਂ ਉਰੇ ਕੈਂਡੀਡੇਟ ਦਾ ਪੁੱਤ ਹੋ। ਇਹਦੀ ਵਾਈਫ ਹੈ, ਇਹਦੀ ਵਾਈਫ ਹੈ।
ਬਸ ਦੋ ਦੋ ਗਵਾਹ ਜਾਣਗੇ ਜੀ।
ਫਿਰ ਗਵਾਹੀ ਕੌਣ ਗਵਾਹੀ ਕੌਣ
ਵੀਰ ਜੀ, ਚਾਰ ਬੰਦੇ।
ਇੱਕ ਮਿੰਟ ਯਾਰ। ਸਰ, ਗਵਾਹ ਵਿੱਚ ਮੈਂਸ਼ਨ ਨੇ।
ਮੈਂਸ਼ਨ ਉਹੀ ਜਾਣਗੇ, ਉਹੀ ਭੇਜ ਰਹੇ ਆ।
ਜਿਨ੍ਹਾਂ ਦਾ ਨਾਂ ਲਿਖਿਆ, ਜਿਨ੍ਹਾਂ ਦਾ ਨਾਂ ਲਿਖਿਆ।
ਇਹ ਤਾਂ ਅੰਦਰੋਂ ਆਇਆ ਲੈਣ।
ਸਰ, ਇਹ ਮੈਨੂੰ ਇਹ ਕਹਿੰਦੇ
ਉਹ ਇਹਦੀ ਵਾਈਫ ਕੈਂਡੀਡੇਟ ਹੈ, ਉਹ ਇੱਕੋ ਹੀ ਗੱਲ ਹੈ।
ਯਾਰ, ਆਪਣੀ ਘਰ ਵਾਲੀ ਕੋਈ ਨਾਲ ਜਾਊਗੀ?
ਆਪਣੀ ਘਰ ਵਾਲੀ ਦੇ ਨਾਲ ਬੰਦਾ ਨਹੀਂ ਜਾਊਗਾ। ਫਿਰ ਤੁਹਾਡੇ ਤਾਂ ਸਾਹਮਣੇ ਹੋ ਰਿਹਾ ਸਾਰਾ ਕੁਝ, ਤੁਹਾਡੇ ਤਾਂ ਸਾਹਮਣੇ ਹੋ ਰਿਹਾ, ਤੁਸੀਂ ਬੈਠੇ ਹੋ।
ਦੋ ਗਵਾਹ।
ਤੇ ਐਸਐਸਪੀ ਪਟਿਆਲਾ ਨੂੰ ਬੇਨਤੀ ਕਰਦਾ ਕਿ ਜਿਹੜਾ ਇੱਥੇ ਗੁੰਡਾ ਰਾਜ ਚੱਲ ਰਿਹਾ ਹੈ, ਉਹਦੇ ਵਾਸਤੇ ਇਹ ਡਾਇਰੈਕਸ਼ਨ ਆਪਦੇ ਕਾਨੂੰਨ ਦੀ ਡਿਊਟੀ ਨਿਭਾਈ ਜਾਏ। ਇੱਥੇ ਅੰਦਰ ਆ ਕੇ ਸਨੌਰ ਨਗਰ ਕੌਂਸਲ ਦੇ ਅੰਦਰ ਪ੍ਰਸ਼ਾਸਨ ਦੇ ਸਾਹਮਣੇ ਫਾਰਮ ਪਾੜੇ ਜਾ ਰਹੇ ਨੇ। ਮੈਂ ਮਾਨਯੋਗ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਵੀ ਗੱਲ ਕੀਤੀ ਹੈ, ਉਹ ਚੰਦ ਮਿੰਟਾਂ 'ਚ ਪਹੁੰਚ ਰਹੇ ਨੇ। ਬੇਨਤੀ ਇਹ ਹੈ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਡਿਪਟੀ ਸਾਹਿਬ ਨੂੰ, ਡੀਆਈਜੀ ਸਾਹਿਬ ਨੇ ਡਿਪਟੀ ਸਾਹਿਬ ਨੂੰ ਕਿਹਾ, ਮੇਰੇ ਨਾਲ ਗੱਲ ਹੋਈ ਹੈ। ਹੁਣ ਅਸੀਂ ਦੁਬਾਰਾ ਕੈਂਡੀਡੇਟ ਅੰਦਰ ਭੇਜੇ ਨੇ ਆਪਣੇ, ਜੇ ਦੁਬਾਰਾ ਫਾਈਲ ਫੜਦੀ ਹੈ ਤੇ ਇੱਥੇ ਪ੍ਰਧਾਨ ਜੀ ਆਪ ਆ ਕੇ ਬੈਠਣਗੇ, ਉਹ ਪਟਿਆਲੇ ਪਹੁੰਚ ਰਹੇ ਨੇ। ਜਿੰਨਾ ਚਿਰ ਫਾਰਮ ਨਾ ਜਮ੍ਹਾਂ ਹੋਏ, ਅਸੀਂ 3 ਵਜੇ ਤੱਕ ਇੱਥੋਂ ਹਿੱਲਣਾ ਨਹੀਂ। ਇਹ ਵਾਰਨਿੰਗ ਵੀ ਦਿੰਦੇ ਆ ਤੇ ਬੇਨਤੀ ਵੀ ਕਰਦੇ ਆ, ਆਪਦੀ ਡਿਊਟੀ ਨਿਭਾਈ ਜਾਏ। ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕਰਦੇ ਆ ਕਿ ਜਿਹੜਾ ਇਹ ਧੱਕਾ ਰਾਜ ਅੰਦਰ ਹਲਕਾ ਇੰਚਾਰਜ ਬੈਠਾ ਹੈ ਸਨੌਰ ਦਾ, ਉਹ ਕੀ ਇੱਥੇ ਕੈਂਡੀਡੇਟ ਹੈ ਜਿਹੜਾ ਅੰਦਰ ਵੜ ਕੇ ਬੈਠਾ ਹੈ? ਅਸੀਂ ਬੇਨਤੀ ਕਰਦੇ ਆ ਕਿ ਬਾਹਰ ਕੱਢਿਆ ਜਾਏ, ਨਹੀਂ ਤਾਂ ਅਸੀਂ ਵੀ ਸਾਰੇ ਅੰਦਰ ਜਾਵਾਂਗੇ।
ਕਾਂਗਰਸ ਪਾਰਟੀ ਵੱਲੋਂ ਜੀ, ਅਮਨਦੀਪ ਸਿੰਘ ਜੀ। ਬਸ ਬਹੁਤ ਧੱਕਾਸ਼ਾਹੀ ਹੋ ਰਹੀ ਹੈ ਜੀ, ਇਹੋ ਜਿਹਾ ਤਾਂ ਕਦੇ ਕੰਮ ਹੀ ਨਹੀਂ ਹੋਇਆ ਜੀ ਪਹਿਲਾਂ। ਮਤਲਬ ਕਿ ਲੇਡੀਜ਼ ਵੀ ਨਹੀਂ ਬਖਸ਼ੇ ਜਾ ਰਹੇ ਜੀ। ਅਸੀਂ ਵੀ ਵੈਸੇ ਇੱਕ ਬਹੁਤ ਔਖੇ ਆਪਣੀ ਫਾਈਲ ਲੈ ਕੇ ਗਏ ਹਾਂ ਜੀ। ਸਾਡੇ ਨਾਲ ਦੇ ਨਾਲ ਕੁੱਟਮਾਰ ਹੋਈ ਤੇ ਮੈਂ ਵੀ ਕਿਸੇ ਹੋਰ ਨੂੰ ਆਪਣੀ ਫਾਈਲ ਫੜਾ ਕੇ ਤਾਂ ਅੰਦਰ ਗਿਆ ਜੀ। ਜੀ ਪਿੰਡ ਬਲਾਸਪੁਰਾ ਜੀ, ਮੈਂ ਜੌਨ ਮਹਾਦੀਪੁਰ ਤੋਂ ਬਲਾਕ ਸੰਮਤੀ ਦਾ ਉਮੀਦਵਾਰ ਹਾਂ। ਬਹੁਤ ਜ਼ਿਆਦਾ ਧੱਕਾਸ਼ਾਹੀ ਹੋ ਰਹੀ ਹੈ ਜੀ।